ਸਤਿ ਸ਼੍ਰੀ ਅਕਾਲ ਦੋਸਤੋ, ਨੂੰਹ ਨਾਲ ਸੌਦਾ। ਅੱਜ ਫਿਰ ਲਾਡੋ ਦੀ ਸਹੁਰੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ। ਪਹਿਲਾਂ ਵੀ ਕਈ ਵਾਰ ਲਾਡੋ ਨੂੰ ਕੁੱਟਿਆ ਜਾਂਦਾ ਸੀ। ਲਾਡੋ ਚੁੱਪਚਾਪ ਆਪਣੇ ਸਰੀਰ 'ਤੇ ਜ਼ਖਮ ਸਹਿੰਦੀ। ਪੇਕੇ ਘਰ ਵਿੱਚ ਬਜ਼ੁਰਗ ਬਾਪ ਸੀ ਤੇ ਮਾਂ ਦਾ ਸਿਰ 'ਤੇ ਹੱਥ ਨਹੀਂ ਸੀ। ਲਾਡੋ ਆਪਣਾ ਦੁੱਖ ਦੱਸੇ ਵੀ ਤਾਂ ਕਿਸ ਨੂੰ? ਅੱਜ ਹੱਦੋਂ ਪਾਰ ਹੀ ਟੱਪ ਗਿਆ ਸਹੁਰਾ ਪਰਿਵਾਰ। ਲਾਡੋ ਦੇ ਘਰ ਵਾਲੇ ਨੇ ਸੱਸ ਸਹੁਰੇ ਨੇ ਮਾਰ-ਮਾਰ ਕੁੱਟ ਕੇ ਘਰੋਂ ਕੱਢ ਦਿੱਤਾ। ਕੁੱਟਣ ਦਾ ਕਾਰਨ ਕੀ ਸਿਰਫ ਇਹ ਸੀ ਕਿ ਲਾਡੋ ਦੇ ਘਰ ਪਹਿਲਾਂ ਧੀ ਹੋਈ, ਫਿਰ 2 ਸਾਲ ਬਾਅਦ ਧੀ ਹੋਈ। ਲਾਡੋ ਨੂੰ ਤਸੀਹੇ ਦਿੱਤੇ ਗਏ, ਸਾਨੂੰ ਲੜਕਾ ਚਾਹੀਦਾ। ਅੱਜ ਜਦੋਂ ਪੰਚਾਇਤ ਬਿਠਾਈ ਦੋਹੇ ਪਾਸੇ ਤਾਂ ਲਾਡੋ ਨੇ ਸਾਰਾ ਸੱਚ ਬਿਆਨ ਕਰ ਦਿੱਤਾ, ਮੈਨੂੰ ਲੜਕਾ ਨਾ ਹੋਣ ਕਰਕੇ ਕੁੱਟਿਆ ਜਾਂਦਾ। ਬਜ਼ੁਰਗ ਬਾਪ ਬੇਬਸ ਸੀ, ਕਿਸੇ ਤਰ੍ਹਾਂ ਮੇਰੀ ਧੀ ਦਾ ਘਰ ਵਸ ਜਾਵੇ। ਦੋਹਾਂ ਧਿਰਾਂ ਨੇ ਰਾਜ਼ੀਨਾਮਾ ਕੀਤਾ ਤੇ ਲਾਡੋ ਨੂੰ ਵਸਾਇਆ। 3 ਮਹੀਨੇ ਬੀਤ ਚੁੱਕੇ ਸੀ, ਲਾਡੋ ਫਿਰ ਤੋਂ ਗਰਭਵਤੀ ਸੀ। ਸਹੁਰਾ ਪਰਿਵਾਰ ਭਰੂਣ ਟੈਸਟ ਕਰਵਾਉਣ ਨੂੰ ਕਹਿੰਦਾ ਸੀ, ਲਾਡੋ ਨਹੀਂ ਸੀ ਮੰਨਦੀ। ਪਰਿਵਾਰ ਨੇ ਗਰਭਵਤੀ ਲਾਡੋ ਨੂੰ ਕੁੱਟਣਾ ਸ਼ੁਰੂ ਕੀਤਾ। ਲਾਡੋ ਨੂੰ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਦੀ ਬਹੁਤ ਫਿਕਰ ਹੋਈ। ਉਹ ਮਜਬੂਰਨ ਟੈਸਟ ਕਰਵਾਉਣ ਲਈ ਰਾਜ਼ੀ ਹੋ ਗਈ। ਉਹ ਹਸਪਤਾਲ ਗਏ, ਟੈਸਟ ਹੋਇਆ। ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਸਾਰੇ ਲਾਡੋ ਨੂੰ ਪਿਆਰ ਨਾਲ ਵੇਖਣ ਲੱਗੇ। ਲਾਡੋ ਪੁੱਤ, ਤੂੰ ਸਾਡੀ ਨੂੰਹ ਨਹੀਂ, ਸਾਡੀ ਧੀ ਐਂ। ਲਾਡੋ ਨੇ ਕਿਹਾ, ਹੋਇਆ ਕੀ, ਤੁਸੀਂ ਹਸਪਤਾਲ ਅੰਦਰ ਹੀ ਖੁਸ਼ ਹੋ ਰਹੇ? ਸਹੁਰਾ ਪਰਿਵਾਰ ਇੱਕਦਮ ਬੋਲਿਆ, ਲਾਡੋ ਤੇਰੇ ਪੁੱਤ, ਤੇਰੇ ਅੰਦਰ ਪਲ ਰਿਹਾ ਬੱਚਾ ਲੜਕੀ ਨਹੀਂ, ਲੜਕਾ ਹੈ, ਲੜਕਾ। ਲਾਡੋ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਦੀਆਂ ਅੱਖਾਂ ਸਾਹਮਣੇ ਮਜਬੂਰ ਬਾਪ ਦਾ ਪੰਚਾਇਤ ਸਾਹਮਣੇ ਕੀਤਾ ਫੈਸਲਾ ਘੁੰਮ ਰਿਹਾ ਸੀ। ਲਾਡੋ ਮਨ ਹੀ ਮਨ ਰੋਣ ਲੱਗੀ। ਸੋਚਣ ਲੱਗੀ, ਜੇਕਰ ਇਸ ਵਾਰ ਵੀ ਮੈਂ ਧੀ ਨੂੰ ਜਨਮ ਦਿੰਦੀ, ਫਿਰ ਸ਼ਾਇਦ ਤੁਸੀਂ ਮੈਨੂੰ ਮਾਰ ਹੀ ਦਿੰਦੇ। ਮੇਰੇ ਪੇਟ ਅੰਦਰ ਪਲ ਰਿਹਾ ਬੱਚਾ ਲੜਕਾ ਨਹੀਂ। ਮੈਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਮੇਰੇ ਸਹੁਰੇ ਪਰਿਵਾਰ ਨੇ ਆਪਣੀ ਨੂੰਹ ਨਾਲ ਸੌਦਾ ਕੀਤਾ ਹੋਵੇ। ਲੜਕੀ ਹੋਈ ਤਾਂ ਮਾਰ ਕੁਟਾਈ ਕਰਕੇ ਘਰ ਭੇਜ ਦੇਵਾਂਗੇ, ਲੜਕਾ ਹੋਇਆ ਤਾਂ ਨੂੰਹ ਰੱਖ ਲਵਾਂਗੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।